thank mm -hmm. you ਇਹ ਸ਼ਾਨ ਸੀ ਕੀ ਕਿਹੜਾ ਚੌਕ ਏ ਅੱਜ ਤੇ ਦਸੇ ਪਾਸ਼ਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਤਹੀ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਵਿਖੇ ਭੁਲਿਓ ਅੱਜ ਦੇ ਦਿਨ ਦਸੇ ਪਾਸ਼ਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅੱਜ ਦੇ ਦਿਨ ਪਟਨਾ ਸ਼ਹਿਰ ਵਿਖੇ ਸਨ 1666 ਈਸਵੀ ਵਿੱਚ ਪ੍ਰਕਾਸ਼ਧਾਰਿਆ ਸਮੂਹ ਸੰਗਤਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਹੋਵੇ ਲੱਗਦਾ ਕਿ ਭਾਵੇਂ ਠੰਡ ਵੀ ਹੈਗੀ ਆ ਪਰ ਲੋਕਾਂ ਦੀ ਆਸਾ ਬਹੁਤ ਹੈ ਆਸਥਾ ਵਿੱਚ ਤਾਂ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਆਪਣਾ ਸਾਰਾ ਸਰਬੰਸ ਵਾਰ ਦਿੱਤਾ ਉਹਨਾਂ ਨੇ ਤੇ ਲੋਕਾਂ ਦੀ ਸ਼ਰਧਾ ਭਾਵਨਾ ਦੇਖੋ ਵੇਖੋ ਰੁਛਾਟਾ ਮਾਰਦਾ ਸਮੁੰਦਰ ਅੱਜ ਦਰਬਾਰ ਸਾਹਿਬ ਨਤਮਸਤਕ ਹੋਣ ਆਇਆ ਹੈ ਉਹਨਾਂ ਨੂੰ ਉਹਨਾਂ ਦੇ ਜਨਮ ਦਿਹਾੜੇ ਨੂੰ ਪ੍ਰਕਾਸ਼ ਦਿਹਾੜੇ ਨੂੰ ਅੱਜ ਮਨਾ ਰਿਹਾ ਹੈ ਸਮੂਹ ਸੰਗਤਾਂ ਦੀ ਹੈ ਬੜੀ ਖੁਸ਼ੀ ਦੀ ਲਹਿਰ ਹੈ ਜਿਹੜੇ ਹੈ ਅੱਜ ਸਾਰੇ ਜੇ ਦੇਸ਼ ਅੱਜ ਜਿਉਂਦਾ ਹੈ ਤਾਂ ਗੁਰੂ ਗੋਬਿੰਦ ਸਿੰਘ ਕਰਕੇ ਜਿਉਂਦਾ ਹੈ ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ ਅਗਰ ਨਾ ਹੁੰਦੇ ਗੁਰੂ ਗੋਬਿੰਦ ਸਿੰਘ ਤਾਂ ਸੁੰਨਤ ਹੁੰਦੀ ਸਭ ਕੀ ਇੱਥੇ ਕੋਈ ਘਰ ਵੀ ਹੋਣਾ ਸੀ ਸਾਰੇ ਮੁਸਲਮਾਨ ਬਣੇ ਹੋਣੇ ਸੀਗੇ ਇਹ ਉਹਨਾਂ ਦੀ ਦੇਣ ਹੀ ਹੈ ਜਿਹੜੇ ਅੱਜ ਆਪਾਂ ਸਾਰੇ ਧਰਮ ਇੱਥੇ ਅੱਜ ਵਸ ਰਹੇ ਆਂ ਇਹ ਦਸ਼ਵੇਸ਼ ਕਰਕੇ ਵਸ ਰਹੇ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੇ ਸਾਧ ਸੰਗਤ ਦੇ ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਦਿਹਾੜੇ ਦੀ ਸਭੂ ਸੰਗਤਾਂ ਨੂੰ ਤੇ ਆਪ ਜੀ ਨੂੰ ਬਹੁਤ ਬਹੁਤ ਵਧਾਈਆਂ ਹੋਣ ਮਹਾਰਾਜੀ ਗੁਰੂ ਗੋਬਿੰਦ ਸਿੰਘ ਮਹਾਰਾਜੀ ਅੱਜ ਦੇ ਦਿਨ ਗੁਰਦ ਆਜ ਦੇ ਦਿਨ ਗੁਰਦੁਆਰਾ ਪਟਨਾ ਸਾਹਿਬ ਉੱਥੇ ਮਹਾਰਾਜ ਦਾ ਅਵਤਾਰ ਧਾਰਿਆ ਸੀ ਜਿੱਥਾ ਜਨਮ ਦਿਹਾੜਾ ਜਿਸ ਨਾਲ ਦਾ ਅਵਤਾਰ ਗੁਰਪੁਰ ਸਾਰੀ ਦੁਨੀਆ 'ਚ ਹਰ ਸਾਲ ਤੇ ਮਨਾਇਆ ਜਾਂਦਾ ਹੈ ਸਿਰੇ ਅੰਮ੍ਰਿਤਸਰ ਵੇਖੇ ਹਰਮੰਦਰ ਸਾਹਿਬ ਵੇਖੇ ਹੁਣ ਇਸ ਵੇਲੇ ਗੁਰਪੁਰ ਖੁਸ਼ੀ ਅੰਦਰ ਜਲੋਤ ਚੱਲ ਰਿਹਾ ਹੈ ਇਹ ਰਾਤ ਨੂੰ ਅਸਤਿਵਾਈ ਚੱਲੇਗੀ ਦੀ ਮਾਲਾ ਹੋਏਗੀ ਤੇ ਸਮੂਹ ਸੰਗਤਾਂ ਆਪਣੇ ਅਰਦਾਸ ਕਰਨ ਵਾਸਤੇ ਪਹੁੰਚ ਰਿਹਾ ਹਨ ਅਤੇ ਮਹਾਰਾਜ ਕੋਲ ਖੁਸ਼ੀਆਂ ਮੰਗ ਰਿਹਾ ਹਨ ਕਿਉਂਕਿ ਸਿੱਖ ਧਰਮ ਐਸਾ ਹੈ ਜਿਹੜਾ ਸਰਬਾਧਾ ਭਲਾ ਮੰਗਿਆ ਜਾਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ